ਕਿਲੋ ਸੌ ਰੁਪਏ ਕਿਲੋ। ਆਜੋ ਆਜੋ, ਮਿੱਠੇ ਸੇਬ ਆ ਗਏ ਵਧੀਆ, ਸੌ ਰੁਪਏ ਕਿਲੋ, ਸੌ ਰੁਪਏ।
ਹੋਰ।
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਵੱਲੋਂ ਜ਼ਿਲ੍ਹੇ ਅੰਦਰ ਹਰ ਤਰ੍ਹਾਂ ਦੇ ਕ੍ਰਾਈਮ ਨੂੰ ਨਕੇਲ ਪਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਕੱਲ੍ਹ ਥਾਣਾ ਸ਼ਾਹਕੋਟ ਦੀ ਪੁਲਿਸ ਨੂੰ ਇੱਕ ਖੁਫੀਆ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਹਾੜ ਕਲਾਂ ਵਿਖੇ ਇੱਕ ਗੋਡਾਊਨ ਦੇ ਵਿੱਚ ਇੱਕ ਨਸ਼ ਜਾਅਲੀ ਨਸ਼ਾ ਛੁਡਾਊ ਕੇਂਦਰ ਜਿਹੜਾ ਚਲਾਇਆ ਜਾ ਰਿਹਾ, ਜੋ ਕੱਲ੍ਹ ਉਹਨੂੰ ਇਸੇ ਇਨਫੋਰਮੇਸ਼ਨ ਆਉਣ ਤੇ ਮੁੱਖ ਅਫਸਰ ਥਾਣਾ ਸ਼ਾਹਕੋਟ, ਅ, ਸਿਵਲ ਹਸਪੀਟਲ ਤੋਂ ਡਾਕਟਰ ਦੀ ਟੀਮ ਅਤੇ ਬੀਡੀਓ ਸ਼ਾਹਕੋਟ, ਇਹ ਤਿੰਨੇ ਆਫੀਸਰ ਮੌਕੇ ਤੇ ਪਹੁੰਚੇ ਤੇ ਦੇਖਿਆ ਕਿ ਸ਼ਾਹਕੋਟ ਜਿਹੜਾ ਪਿੰਡ ਕੋਹਾੜ ਕਲਾਂ ਹੈ, ਉਹਦੇ ਪਿੰਡ ਦੇ ਇੱਕ ਸ- ਫਿਰਨੀ ਤੇ ਸੱਜੇ ਹੱਥ ਇੱਕ ਬਹੁਤ ਵੱਡਾ ਗੋਡਾਊਨ ਜੋ ਅਣਪੇਂਟ ਬਿਲਡਿੰਗ ਹੈਗੀ ਹੈ, ਉਹਨੂੰ ਉਹ ਦੇਖਿਆ ਤੇ ਉਹਦੇ ਸ਼ਟਰ ਲੱਗੇ ਹੋਏ ਆ ਤੇ ਇੱਕ ਛੋਟਾ ਜਿਹਾ ਦਰਵਾਜ਼ਾ ਰੱਖਿਆ ਹੈ। ਉਸ ਬਿਲਡਿੰਗ ਦੇ ਅੰਦਰ ਅੱਗੇ ਇੱਕ ਬਹੁਤ ਵੱਡਾ ਹਾਲ ਹੈ। ਇਸ ਹਾਲ ਦੇ ਵਿੱਚ ਕੋਈ ਖਿੜਕੀ, ਕੋਈ ਦਰਵਾਜ਼ਾ ਨਹੀਂ ਹੈ, ਸਿਰਫ ਛੋਟੇ ਐਗਜ਼ੌਸਟ ਫੈਨ ਲਾਏ ਗਏ ਆ। ਉਹਦੇ ਵਿੱਚ ਸਤਾਰਾਂ ਬੰਦੇ ਜਿਹੜੇ ਉੱਥੇ ਜ਼ਮੀਨ ਤੇ ਦਰੀ ਵਿਛਾ ਕੇ ਤੇ ਉਹ ਲੰਮੇ ਪਾਏ ਹੋਏ ਸੀ। ਇਸ ਹਸਪੀਟਲ ਜਿਹੜਾ ਇਹਨਾਂ ਨੇ ਡਰੱਗ ਐਡਿਕਸ਼ਨ ਸੈਂਟਰ ਖੋਲ੍ਹਿਆ, ਜਿਹੜਾ ਬੱਚੇ ਐਡਮਿਟ ਕਰਾਏ ਆ, ਉਹ ਗੁਰਮਤਿ ਵਿੱਦਿਆ ਨਾਂ ਦਾ ਅ, ਸੰਸਥਾ ਖੋਲ੍ਹ ਕੇ ਚਲਾਇਆ, ਜਦੋਂ ਕਿ ਇਹਨਾਂ ਕੋਲੇ ਇਸ ਨੂੰ as a drug addiction centre ਨਾਂ ਦੀ ਕੋਈ ਇਹਨਾਂ ਕੋਲੇ ਲਾਇਸੈਂਸ, ਕੋਈ ਪਰਮਿਟ ਨਹੀਂ ਸੀ। ਔਰ ਉੱਥੋਂ ਦੇ ਹਾਲਾਤ ਇਸ ਤਰ੍ਹਾਂ ਸੀਗੇ ਕਿ ਜਿਵੇਂ ਇਹਨਾਂ ਨੂੰ ਬੰਦੀ ਬਣਾਇਆ ਗਿਆ। ਜਿਹੜਾ ਉਹਦਾ ਦਰਵਾਜ਼ਾ ਹੈ, ਉਹਦੇ ਤੇ ਵੀ ਇਹਨਾਂ ਨੇ ਜਿਵੇਂ ਹਵਾਲਾਤ ਦੀ ਦਰਵਾਜ਼ਾ ਇਸ ਤਰ੍ਹਾਂ ਉਹਨੂੰ ਬੰਦ ਕਰਕੇ ਸੰਗਲੀਆਂ ਨਾਲ ਲੋਕ ਲਾ ਕੇ ਇਹ ਸਾਰੇ ਲੋਕ ਜਿਹੜੇ ਬੰਦੀ ਬਣਾ ਕੇ ਰੱਖੇ ਹੋਏ ਸੀਗੇ ਔਰ ਨਾ ਹੀ ਉੱਥੇ ਕਿਸੇ ਨੂੰ ਮਿਲਣ ਦੀ ਆਗਿਆ ਸੀਗੀ ਇਹਨਾਂ ਦੀ। ਔਰ ਇਹਨਾਂ ਦੇ ਖਿਲਾਫ ਜਿਹੜਾ ਕੱਲ੍ਹ ਇੱਕ ਮੁਕੱਦਮਾ ਜਿਹੜਾ ਅ, ਦਰਜ ਕੀਤਾ ਗਿਆ ਇੱਕ ਸੌ ਤੀਹ ਨੰਬਰ ਅੰਡਰ ਸੈਕਸ਼ਨ ਇੱਕ ਤਿੰਨ ਸੌ ਅਠਾਰਾਂ ਜਿਮਨ ਚਾਰ, ਇੱਕ ਸੌ ਸਤਾਈ ਜਿਮਨ ਚਾਰ, ਦੋ ਸੌ ਤੇਈ ਬੀ ਐਨ ਐਸ ਥਾਣਾ ਸ਼ਾਹਕੋਟ। ਇਹ ਮੌਕੇ ਦੇ ਹਾਲਾਤਾਂ ਤੇ ਅ, ਮੈਂ ਖੁਦ ਮਾਨਯੋਗ ਡੀਐਸਪੀ ਐਸਡੀਐਮ ਸਾਹਿਬ ਸ਼ਾਹਕੋਟ, ਨਹੀਂ ਯਾਰ, ਇਹ ਤਾਂ ਕੱਟਣਾ ਪੈਣਾ।